ਮੂਹਰੇ ਝੂਲਦੇ ਨਿਸ਼ਾਨ ਪੰਜ ਪੀਲੇ, ਮਗਰ ਨਗਾਰਾ ਖੜਕੇ ਪਿੱਛੇ ਖੇਡਦੇ ਖੇਡਦੇ ਨਿਹੰਗ ਸਿੰਘ ਗੱਤਕਾ, ਉਦੋਂ ਪਿੱਛੇ ਫੌਜੀ ਸੂਰਮੇ। ਕਹਿੰਦੇ ਰਾਜਿਆਂ
ਕਹਿੰਦੇ ਰਾਜਿਆਂ ਨਾ ਕਰਨੀ ਲੜਾਈ, ਮਾੜਿਆਂ ਦਾ ਯਾਰ ਬਾਦਸ਼ਾਹ ਝੰਡੇ ਝੂਲਦੇ, ਝੂਲਦੇ ਨਗਾਰੇ ਆਉਂਦੇ ਅੱਜ ਦੇ ਨੀਲੇ ਸਵਾਰ ਬਾਦਸ਼ਾਹ ਝੰਡੇ ਝੂਲਦੇ।
ਝੂਲਦੇ ਨਿਸ਼ਾਨ ਪੰਜ ਪੀਲੇ ਪਈ ਮੂਹਰੇ ਝੂਲਦੇ ਝੂਲਦੇ ਨਿਸ਼ਾਨ ਪੰਜ ਪੀਲੇ, ਮਗਰ ਨਗਾਰਾ ਖੜਕੇ ਪਿੱਛੇ ਖੇਡਦੇ ਖੇਡਦੇ ਨਿਹੰਗ ਸਿੰਘ ਗੱਤਕਾ, ਉਦੋਂ ਪਿੱਛੇ ਫੌਜੀ ਸੂਰਮੇ। ਕਹਿੰਦੇ ਰਾਜਿਆਂ
ਕਹਿੰਦੇ ਰਾਜਿਆਂ ਨਾ ਕਰਨੀ ਲੜਾਈ, ਮਾੜਿਆਂ ਦਾ ਯਾਰ ਬਾਦਸ਼ਾਹ ਝੰਡੇ ਝੂਲਦੇ, ਝੂਲਦੇ ਨਗਾਰੇ ਆਉਂਦੇ ਅੱਜ ਦੇ ਨੀਲੇ ਦੇ ਸਵਾਰ ਬਾਦਸ਼ਾਹ ਝੰਡੇ ਝੂਲਦੇ।
ਨੌਵੇਂ ਗੁਰਾਂ ਦਾ ਗੋਬਿੰਦ ਸਿੰਘ ਪਿਆਰਾ, ਗੁਜਰੀ ਦਾ ਚੰਨ ਚਮਕੇ ਸਿਰ ਕਲਗੀ, ਕਲਗੀ ਮਾਰਦੀ ਚਮਕਾ, ਮੱਠੀ ਮੱਠੀ ਮਾਲਾ ਫੇਰਦਾ, ਓ ਡਿੱਗੇ ਪਏ ਨੂੰ
ਡਿੱਗੇ ਪਏ ਨੂੰ ਉਠਾਉਣਾ ਅਰਸ਼ੀ ਰੱਖਦੇ ਵਿਚਾਰ ਬਾਦਸ਼ਾਹ ਝੰਡੇ ਝੂਲਦੇ, ਝੂਲਦੇ ਨਗਾਰੇ ਆਉਂਦੇ ਵੱਜਦੇ
ਨਾਲ ਬਈ।